ਉਹ ਬੱਲਿਓ, ਕੀ ਹਾਲ ਚਾਲ ਆ ਤੁਹਾਡੇ? ਰਾਜੀ ਖੁਸ਼ੀ ਹੋ? ਖੁਸ਼ ਰਿਹਾ ਕਰੋ। ਬਾਹਲੇ ਮਿੱਤਰਾਂ ਦੇ ਸੁਨੇਹੇ ਆਏ ਸੀਗੇ ਕਿ ਵੀਡੀਓ ਲੇਟ ਹੋਈ ਹੈ। ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਬਾਂਦਰ ਜਾਤ ਜਦੋਂ ਆਈ ਹੋਵੇ ਛੁੱਟੀਆਂ ਕੱਟਣ, ਉਹ ਕੁਛ ਕਰਨ ਨਹੀਂ ਦਿੰਦੀ, ਨਾ ਤਾਂ ਕੋਈ ਧਿਆਨ ਲੱਗਣ ਦਿੰਦੀ ਹੈ। ਫਿਰ ਜਦੋਂ ਕੁਛ ਮਾੜਾ ਜਿਹਾ ਟੈਲੀਫੋਨ ਜਿਹਾ ਔਨ ਕਰਕੇ ਮੈਂ ਗੱਲ ਕਰਨ ਲੱਗਦਾ, ਜਦੋਂ ਨੂੰ ਵਿੱਚੋਂ ਫਿਰ ਕੋਈ ਟੈਂ ਟੈਂ ਪੈਂ ਪੈਂ ਕਰ ਦਿੰਦੇ ਨੇ। ਚਲੋ, ਇਹ ਬਾਂਦਰ ਜਾਤਾਂ ਦੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਮੈਨੂੰ ਗੱਲ ਯਾਦ ਆ ਗਈ। ਕਹਿੰਦੇ ਨਾ ਇੱਕ ਵਾਰੀ ਜੰਗਲ ਦੇ ਵਿੱਚ ਬਹੁਤ ਬਹੁਤ ਮੀਂਹ ਪੈ ਰਿਹਾ ਸੀ। ਗਿੱਦੜ ਗਿੱਦੜੀ ਆਪਦੇ ਨਾ ਜਵਾਕ ਲਈ ਫਿਰਦੇ ਸੀ ਵੀ ਕੋਈ ਟਿਕਾਣਾ ਲੱਭ ਜੇ, ਮੀਂਹ ਤੋਂ ਕਿਵੇਂ ਬਚੀਏ, ਕੀ ਕਰੀਏ। ਗੋਦੀ ਚੱਕੀ ਫਿਰਦੇ ਸੀ ਜਵਾਕ ਵਿਚਾਰੇ। ਜਦੋਂ ਵੀ ਤੁਰਦੇ ਤੁਰਦੇ ਉਹਨਾਂ ਨੇ ਨਾ ਸ਼ੇਰ ਦੀ ਗੁਫਾ ਦੇਖ ਲਈ। ਜਦੋਂ ਵੀ ਸ਼ੇਰ ਦੀ ਗੁਫਾ ਦੇਖੀ, ਗਿੱਦੜੀ ਕਹਿੰਦੀ ਵੀ ਇਹ ਤਾਂ ਸ਼ੇਰ ਦੀ ਗੁਫਾ, ਜੇ ਸ਼ੇਰ ਆ ਗਿਆ ਵੀ ਆਪਾਂ ਨੂੰ ਤਾਂ ਮਾਰ ਦੂ। ਗਿੱਦੜ ਕਹਿੰਦਾ ਵੀ ਤੂੰ ਪਰਵਾਹ ਨਾ ਕਰ, ਮੈਂ ਆਪੇ ਸਾਰਾ ਕੁਝ ਸੈੱਟ ਕਰੂੰਗਾ। ਗਿੱਦੜ ਨੇ ਆਸਾ ਪਾਸਾ ਦੇਖ ਕੇ ਮਾੜਾ ਜਿਹਾ ਗੇੜਾ ਜਿਹਾ ਦੇ ਕੇ ਸ਼ੇਰ ਦੀ ਗੁਫਾ ਦੇ ਮੂਹਰ ਦੀ ਲੰਘਿਆ। ਜਦੋਂ ਦੇਖਿਆ ਵੀ ਸ਼ੇਰ ਹੈ ਨਹੀਂ ਗਾ, ਚੁੱਪ ਕਰਕੇ ਅੰਦਰ ਵੜ ਗਿਆ। ਕਹਿੰਦਾ ਲਿਆ ਜਵਾਕ ਇੱਥੇ, ਚੱਕ ਲਿਆ ਅੰਦਰ। ਚਲੋ ਜੀ, ਉਹਨਾਂ ਨੇ ਗੋਦੀ ਲਾਈ, ਜਵਾਕ ਅੰਦਰ ਵੜ ਲਏ। ਉਹ ਕਹਿੰਦਾ ਗੱਲ ਸੁਣ ਮੇਰੀ, ਵੀ ਜਿਹੜੀ ਗੱਲ ਮੈਂ ਤੈਨੂੰ ਕਹਿ ਤੀ ਉਹ 'ਤੇ ਉਹਦੀ ਐਕਸ਼ਨ ਲੈ ਲੈਣਾ, ਵੀ ਦੇਰੀ ਨਹੀਂ ਕਰਨੀ, ਕਿਤੇ ਇਹ ਨਾ ਹੋਵੇ ਕਿਤੇ ਜਾ ਜਾਂਦੀ ਹੋ ਜੇ, ਜਵਾਕ ਆਪਣੇ ਨਾਲ ਨੇ। ਚਲੋ ਜੀ, ਉਹ ਬਈ ਬੈਠੇ। ਹੁਣ ਮੀਂਹ ਦਾ, ਚਲੋ ਮੀਂਹ ਤੋਂ ਬਚਾਅ ਹੋ ਗਿਆ, ਪਰ ਉਹੀ ਗੱਲ ਹੋ ਗਈ ਜਿਹੜੀ ਹੋਣੀ ਸੀਗੀ। ਸ਼ੇਰ ਭਾਈ ਉੱਥੇ ਆ ਗਿਆ। ਜਦੋਂ ਸ਼ੇਰ ਗੁਫਾ ਦੇ, ਉਹ ਹੁਣ ਗਿੱਦੜ ਮੂਹਰੇ ਬਾਹਰ 'ਚ ਬੈਠਾ ਸੀ, ਉਹਨੇ ਦੇਖ ਲਿਆ ਵੀ ਉਹ ਸ਼ੇਰ ਆਉਂਦਾ। ਜਦੋਂ ਨੇੜੇ ਆਉਣ ਲੱਗਿਆ, ਕਹਿੰਦਾ ਮੈਂ ਤੈਨੂੰ ਇਸ਼ਾਰਾ ਮਾਰੂੰ, ਜਵਾਕ ਰਵਾ ਦੀ। ਕਹਿੰਦੀ ਠੀਕ ਹੈ। ਅੱਛਾ, ਉਹਨਾਂ ਦਿਨਾਂ ਦੇ ਵਿੱਚ ਨਾ ਮਤਲਬ ਸ਼ੇਰ ਜਿਵੇਂ ਦੋ ਹੁੰਦੇ ਨੇ ਸ਼ੇਰ, ਇੱਕ ਸ਼ੇਰ ਕਈ ਵਾਰੀ ਕਿਤੇ ਹੋਰ ਪਾਸੇ ਨਿਕਲ ਜਾਂਦਾ ਹੁੰਦਾ, ਦੂਜਾ ਸ਼ੇਰ ਉਹ ਮਤਲਬ ਉਹਨੂੰ ਦੇਖਦਾ ਰਹਿੰਦਾ ਵੀ ਦੂਜਾ ਸ਼ੇਰ ਇੱਕ ਇੱਕਦਮ ਹੀ ਕਿੱਧਰ ਭੱਗ ਗਿਆ, ਕਿਉਂਕਿ ਖਤਰੇ ਵਾਲਾ ਕੰਮ ਹੁੰਦਾ, ਦੂਜੇ ਹੋਰ ਉੱਧਰੋਂ ਸ਼ੇਰ ਆ ਕੇ ਉਹ 'ਤੇ ਹਮਲਾ ਕਰ ਦੇਣ। ਉਹ ਸ਼ੇਰ ਦੀ ਆਹ ਕਹਾਣੀ ਹੋਈ ਹੋਈ ਸੀ, ਮੀਂਹ 'ਚ ਹੁਣ ਦੂਜੇ ਨੂੰ ਲੱਭਦਾ ਫਿਰਦਾ ਸੀਗਾ ਵੀ ਉਹ ਕਿੱਧਰ ਗਿਆ। ਅਤੇ ਉਹ ਭਾਈ ਜਦੋਂ ਗੁਫਾ ਦੇ ਨੇੜੇ ਆਇਆ, ਉਹ ਕਹਿੰਦਾ ਜਵਾਕ ਰਵਾ ਦੇ ਜਵਾਕ। ਗਿੱਦੜ ਨੇ ਦੋ ਦੋ ਲਫੇੜੇ ਮਾਰੇ ਜਵਾਕਾਂ ਦੇ, ਜਵਾਕ ਰਵਾਤੇ। ਉਹ ਭਾਈ ਜਦੋਂ ਜਵਾਕ ਰਵਾਤੇ, ਜਦੋਂ ਸ਼ੇਰ ਹੁਣ ਜਦੋਂ ਉਹਦੇ ਨੇੜੇ ਆਇਆ, ਕਹਿੰਦਾ ਕੀ ਕਹਿੰਦੇ ਨੇ ਜਵਾਕ? ਕਹਿੰਦੇ ਜੀ ਸ਼ੇਰ ਦਾ ਮਾਸ ਖਾਣ ਨੂੰ ਕਹਿੰਦੇ ਨੇ। ਤਾਂ ਕਹਿੰਦਾ ਕਮਾਲ ਆ, ਮੈਂ ਹੁਣ ਲਿਆ ਕੇ ਦਿੱਤਾ ਸੀਗਾ ਤੇ ਐਡੀ ਛੇਤੀ ਖਾ ਵੀ ਗਿਆ। ਕਹਿੰਦੀ ਲੈ, ਉਹ ਤਾਂ ਕਹਿੰਦੀ ਕਦੋਂ ਦਾ ਨਿਬੇੜ ਕੇ। ਸ਼ੇਰ ਨੇ ਸੁਣਿਆ ਇਹ ਮੇਰੀ ਗੁਫਾ 'ਚ ਇਹੋ ਜਿਹਾ ਕਿਹੜਾ ਜਾਨਵਰ ਆ ਗਿਆ ਵੀ ਜਿਹਨੇ ਸ਼ੇਰ ਦਾ ਮਾਸ ਜਵਾਕਾਂ ਨੇ ਹੁਣੀ ਇੱਕ ਸ਼ੇਰ ਨਿਬੇੜਤਾ। ਸ਼ੇਰ ਕਹਿੰਦਾ, ਸ਼ੇਰ ਵੀ ਸੋਚੇ ਮੈਂ ਕਾਹਨੂੰ ਪੰਗਾ ਲੈਣਾ ਗਾਂਹ ਜਾ ਕੇ। ਸ਼ੇਰ ਮੁੜਿਆ ਆਇਆ ਪਿੱਛੇ ਜਿਹਨੂੰ ਆ ਕੇ। ਜਦੋਂ ਭਾਈ ਪਿੱਛੇ ਜੇ ਮੁੜਿਆ ਆ, ਗਾਹਾਂ ਕਿਤੇ ਵੱਡੇ ਸਾਰੇ ਪੱਤੇ ਦੀ ਛਾਂ ਕਰੀ ਨਾ, ਬਾਂਦਰ ਬੀੜੀ ਪੀ ਜਾਂਦਾ ਸੀ।
ਜਦੋਂ ਸ਼ੇਰ ਡਰ ਕੇ ਆਵੇ ਭੱਜਿਆ, ਕਹਿੰਦਾ ਕੀ ਗੱਲ ਹੋ ਗਈ ਸ਼ੇਰ, ਐਂ ਉੱਡਿਆ ਆਉਣਾ? ਕਹਿੰਦਾ ਯਾਰ ਪਤਾ ਨਹੀਂ ਗੁਫਾ 'ਚ ਕਿਹੜੀ ਚੀਜ਼ ਆ ਗਈ। ਕਹਿੰਦੇ ਸ਼ੇ ਉਹਦੇ ਜਵਾਕਾਂ ਨੇ ਸ਼ੇਰ ਦਾ ਮਾਸ ਖਾਧਾ, ਉਹ ਤਾਂ ਮਿੰਟੋ ਮਿੰਟ ਹੀ ਨਿਬੇੜ ਗਏ। ਬਾਂਦਰ ਕਹਿੰਦਾ ਐਵੇਂ ਨਾ ਡਰ, ਕਹਿੰਦਾ ਮੈਨੂੰ ਪਤਾ, ਮੈਂ ਜਾਂਦਾ ਦੇਖਿਆ ਗਿੱਦੜ ਗਿੱਦੜੀ ਅੰਦਰ ਨਾਲ ਜਵਾਕ ਲੈ ਕੇ ਵੜੇ ਹੋਏ। ਉਹ ਕਹਿੰਦਾ ਨਹੀਂ, ਕਹਿੰਦਾ ਇਹ ਤਾਂ ਕੋਈ ਵੱਡਾ ਹੀ ਜਾਨਵਰ ਬੈਠਾ ਜਿਹੜਾ ਜਿਹੜਾ ਸ਼ੇਰ ਦਾ ਸ਼ਿਕਾਰ ਕਰਕੇ ਖਾ ਗਈ। ਕਹਿੰਦਾ ਤਾਂ ਹੀ ਕਹਿੰਦਾ ਸਾਡੇ ਵਾਲਾ ਦੂਜਾ ਨਹੀਂ ਲੱਭਦਾ, ਕਹਿੰਦਾ ਮੈਂ ਲੱਭਦਾ ਫਿਰਦਾ ਉਹਨੂੰ, ਕਹਿੰਦਾ ਮੈਨੂੰ ਪਤਾ ਵੀ ਉਹਦਾ ਨਿਬੇੜ ਕੇ ਕੰਮ। ਉਹ ਕਹਿੰਦਾ ਬਾਂਦਰ ਕਹਿੰਦਾ ਨਹੀਂ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਕੇਰਾਂ ਕਹਿ ਤਾ ਵੀ ਮੈਂ ਖੁਦ ਦੇਖਿਆ ਗਿੱਦੜ ਗਿੱਦੜੀ ਨੂੰ ਵੜਦੇ ਹੋਏ। ਸ਼ੇਰ ਕਹਿੰਦਾ ਵੀ ਯਾਰ ਐਂ ਹੁਣ ਮੈਂ ਤੇਰੀ ਗੱਲ 'ਤੇ ਕਿਵੇਂ ਯਕੀਨ ਕਰ ਲਾਂ? ਬਾਂਦਰ ਕਹਿੰਦਾ ਚੱਲ ਮੈਨੂੰ ਨਾਲ ਲੈ ਕੇ ਚੱਲ। ਸ਼ੇਰ ਕਹਿੰਦਾ ਵਾਹ ਤੇਰੇ, ਕਹਿੰਦਾ ਤੂੰ ਤਾਂ ਮਾਰੇਗਾ ਦੋ ਟਪੂਸੀਆਂ, ਤੂੰ ਤੂੰ ਤਾਂ ਉੱਡ ਲਏਗਾ। ਕਹਿੰਦਾ ਮੈਨੂੰ ਫਸਾਇਆ ਮੈਂ ਉੱਤੇ, ਕਹਿੰਦਾ ਕੀ ਪਤਾ ਕੀ ਜਾਨਵਰ ਬੈਠਾ। ਉਹ ਕਹਿੰਦਾ ਯਕੀਨ ਕਰ ਮੇਰੇ 'ਤੇ, ਕਹਿੰਦਾ ਮੈਂ ਨਹੀਂ, ਕਹਿੰਦਾ ਇਹੋ ਜਿਹਾ ਬੰਦਾ ਨਹੀਂ ਹੈਗਾ, ਭੱਜਦਾ ਨਹੀਂ ਹੈਗਾ। ਕਹਿੰਦਾ ਨਾ ਵੀ ਆਪਾਂ ਨੂੰ ਤਾਂ ਨਹੀਂ ਯਕੀਨ। ਹੁਣ ਬਾਂਦਰ ਨੇ ਤਾਂ ਆਪਦੀ ਹਿੰਡ ਪਕਾਉਣੀ ਸੀ ਵੀ ਮੈਂ ਜਾਂਦਾ ਕਿੱਦੜ ਦੇਖਿਆ। ਉਹ ਕਹਿੰਦਾ ਵੀ ਗੱਲ ਸੁਣ, ਜੇ ਤੈਨੂੰ ਯਕੀਨ ਨਹੀਂ ਹੈਗਾ, ਕਹਿੰਦਾ ਐਂ ਕਰ ਮੈਂ ਮੈਨੂੰ ਆਪਦੇ ਨਾਲ ਬੰਨ੍ਹ ਲਾ। ਭਾਈ ਸ਼ੇਰ ਨੇ ਕਿਹਾ ਵੀ ਹੋਰ ਤਾਂ ਕੋਈ ਹੱਲ ਨਹੀਂ ਹੈਗਾ, ਵੀ ਗੁਫਾ ਤਾਂ ਹੁਣ ਵਿਹਲੀ ਕਰਾਉਣੀ ਹੈ, ਵੀ ਦੇਖ ਗੱਲ ਵੀ ਇੱਕ ਵਾਰੀ ਪਹਿਲਾਂ ਇਹ ਦੇਖੀਏ ਤਾਂ ਸਹੀ ਵੀ ਹੈ ਕੀ ਅੰਦਰ। ਉਹਨੇ ਭਾਈ ਕੀ ਕੀਤਾ, ਇੱਕ ਇੱਕ ਪਾਸੇ ਉਹ ਰੱਸਾ ਬਾਂਦਰ ਨੇ ਪਾਇਆ ਆਪਦੇ ਗਲ 'ਚ, ਆਪਦੇ ਲੱਕ ਨੂੰ ਬੰਨ੍ਹ ਲਿਆ, ਦੂਜੇ ਪਾਸੇ ਸ਼ੇਰ ਦੇ ਗਲ ਨੂੰ ਰੱਸਾ ਪਾ ਲਿਆ। ਜਦੋਂ ਭਾਈ ਉਹ ਆਉਣ ਤੁਰੇ, ਹੁਣ ਗਿੱਦੜ ਦਾ ਪੂਰੀ ਪੂਰੀ ਨਿਗਾਹ ਸੀ, ਗਿੱਦੜ ਨੇ ਦੇਖ ਲਿਆ ਵੀ ਵੀ ਬਾਂਦਰ ਆਉਂਦਾ ਫਿੱਟਣਾ ਦਾ ਫੇਟ। ਅੱਛਾ ਜੇ ਪਿੰਡ 'ਚ ਵੀ ਬਾਂਦਰ ਹੁੰਦੇ ਕਈ, ਮੈਂ ਤੁਹਾਨੂੰ ਦੱਸਾਂ ਵੀ ਫਿੱਟਣ ਦਾ ਫੇਟ ਆਉਂਦਾ, ਬਾਂਦਰ ਤੁਰਿਆ ਵੀ ਸ਼ੇਰ ਨੂੰ ਲਈ ਆਉਂਦਾ, ਵੀ ਹੁਣ ਕੀ ਕਰੀਏ, ਵੀ ਲੈ ਵੀ ਹੁਣ ਤਾਂ ਗੁੱਗਾ ਪੂਜਿਆ ਗਿਆ। ਉਹਨੇ ਭਾਈ ਜਦੋਂ ਨੇੜੇ ਆਏ, ਗਿੱਦੜੀ ਨੂੰ ਕਿਹਾ, ਕਹਿੰਦਾ ਜਵਾਕ ਰਵਾ ਦੇ ਜਵਾਕ, ਛੇਤੀ ਕਰ। ਕਹਿੰਦਾ ਉਹਨੇ ਭਾਈ ਗਿੱਦੜਨੀ ਨੇ ਦੋ ਦੋ ਮਾਰੇ ਲਫੇੜੇ ਜਵਾਕਾਂ ਨੇ, ਜਵਾਕਾਂ ਨੇ ਚੱਕਦੀਆਂ ਚੰਘਿਆੜਾਂ। ਜਦੋਂ ਵੀ ਨੇੜੇ ਆਏ, ਸ਼ੇਰ ਨੂੰ ਸੁਣਨ ਜੇ ਲੱਗ ਗਿਆ। ਉਹ ਕਹਿੰਦਾ ਕੀ ਕਹਿੰਦੇ ਆ ਇਹ? ਕਹਿੰਦੇ ਜੀ ਸ਼ੇਰ ਦਾ ਮਾਸ ਖਾਣਾ। ਉਹ ਕਹਿੰਦੇ ਯਾਰ ਇੰਨਾ ਮੀਂਹ ਪਈ ਜਾਂਦਾ, ਕਹਿੰਦਾ ਹੁਣ ਮੈਂ ਦੋ ਗੇੜੇ ਦੇ ਕੇ ਮੁੜਿਆ, ਕਹਿੰਦਾ ਇੱਥੇ, ਕਹਿੰਦਾ ਵੀ ਵਾਸ਼ਨਾ ਜੀ ਤਾਂ ਮੈਨੂੰ ਸ਼ੇਰ ਦੀ ਆਉਂਦੀ ਸੀਗੀ, ਕਹਿੰਦਾ ਪਰ ਸ਼ੇਰ ਨਹੀਂ ਮੈਨੂੰ ਲੱਭਿਆ। ਕਹਿੰਦਾ ਸਾਲਾ ਪਤਾ ਨਹੀਂ ਬਾਂਦਰ ਵੀ ਕਿੱਥੇ ਰਹਿ ਗਿਆ। ਕਹਿੰਦਾ ਮੈਨੂੰ ਕਹਿੰਦਾ ਸੀ ਮੈਂ ਸ਼ੇਰ ਬੰਨ੍ਹ ਕੇ ਲੈ ਕੇ ਆਉਂਗਾ।
ਜਦੋਂ ਬਈ ਸ਼ੇਰ ਨੇ ਸੁਣਿਆ ਵੀ ਬਾਂਦਰ ਤਾਂ ਪਾ ਗਿਆ ਸਕੀਮ, ਇਹ ਸਾਲਾ ਬੰਨ੍ਹ ਕੇ ਲਿਆਇਆ ਆਪਾਂ ਨੂੰ। ਸ਼ੇਰ ਨੇ ਤਾਂ ਦੇਤੀ ਧੀੜ, ਬਾਂਦਰ ਜਾਵੇ ਲਮਕਦਾ। ਹੁਣ ਬਾਂਦਰ ਦੇ ਵੀ ਥੱਲੇ ਨਾ ਪੈਰ ਲੱਗਣ। ਹੁਣ ਬਾਂਦਰ ਨਾ ਤਾਂ ਬਾਂਦਰ ਨੂੰ ਰੱਸਾ ਖੁੱਲੇ, ਬਾਂਦਰ ਬਥੇਰਾ ਕਹੇ ਵੀ ਨਹੀਂ ਗਿੱਦੜ ਆ ਅੰਦਰ। ਹੁਣ ਸ਼ੇਰ ਕਿੱਥੋਂ ਸੁਣਦਾ, ਸ਼ੇਰ ਨੂੰ ਤਾਂ ਐਂ ਵੀ ਪਤਾ ਨਹੀਂ ਕੀ ਬਲਾ ਬੈਠੀ ਆ ਅੰਦਰ, ਜਿਹੜਾ ਬਾਂਦਰ ਵੀ ਇਹਦੇ ਨਾਲ ਰਲਿਆ ਹੋਇਆ। ਜਦੋਂ ਉਹ ਦਸ ਕਿੱਲਿਆਂ ਦੀ ਬਾਟ 'ਤੇ ਜਾ ਕੇ ਭਾਈ ਸ਼ੇਰ ਖੜਿਆ, ਬਾਂਦਰ ਤਾਂ ਆਲੂ ਵਾਂਗੂ ਛਿੱਲਿਆ ਪਿਆ। ਕਈ ਵਾਰੀ ਨਾ ਜਿਹੜੀ ਉਂਗਲਬਾਜ਼ੀ ਹੁੰਦੀ ਹੈ ਉਹ ਐਂ ਵੀ ਮਹਿੰਗੀ ਪੈ ਜਾਂਦੀ ਹੈ। ਤੁਸੀਂ ਦੇਖੇ ਹੋਣਾ ਆਪਣੇ ਨੇੜੇ ਤੇੜੇ ਇਹੋ ਜਿਹੇ ਬਾਂਦਰ ਹੁੰਦੇ ਨੇਗੇ, ਸਮਝ ਗਏ ਨਾ। ਇਹ ਉਂਗਲਾਂ ਲਾਉਣ ਵਾਲੇ ਜਿਹੜੇ ਹੁੰਦੇ ਨੇ ਨਾ, ਮੁੜ ਕੇ ਹੁੰਦੀ ਉਹਨਾਂ ਨਾਲ ਵੀ ਆਈ ਹੈ। ਅੱਛਾ, ਇਹ ਵੀ ਬੰਦੇ ਬੜੇ ਅਜੀਬ ਹੁੰਦੇ ਜਿਹੜੇ ਇਹੋ ਜਿਹੇ ਉਂਗਲਬਾਜ਼ ਬੰਦੇ ਹੁੰਦੇ ਨੇ। ਮੈਨੂੰ ਹਜੇ ਤੱਕ ਇਹਨਾਂ ਦੀ ਇੱਕ ਗੱਲ ਨਹੀਂ ਸਮਝ ਆਈ ਵੀ ਮਸਲਾ ਕਿਸੇ ਦਾ ਹੁੰਦਾ, ਕੰਮ ਕਿਸੇ ਦਾ ਚੱਲਦਾ, ਇਹ ਪਤੰਦਰ ਇੰਨਾ ਤੇਲ ਕਿੱਥੋਂ ਅੰਦਰ ਪਾਈ ਬੈਠੇ ਹੁੰਦੇ ਨੇ ਫੂਕਣ ਨੂੰ, ਇਹਨਾਂ ਕੋਲ ਕਿੱਥੋਂ ਇੰਨਾ ਤੰਤ ਆਉਂਦਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕਿਵੇਂ ਦਿਮਾਗ ਚੱਲਦਾ, ਵੀ ਆਪ ਦਾ ਦਿਮਾਗ ਇਹ ਕਿਸੇ ਨੂੰ ਕਿਸੇ ਨੂੰ ਖਰਾਬ ਕਰਨ ਦੀ ਖਾਤਰ ਇੰਨਾ ਦਿਮਾਗ ਆਪ ਕਿਵੇਂ ਖਰਾਬ ਕਰਦੇ ਨੇ ਇਹ। ਚਲੋ, ਇਹ ਦੁਨੀਆ ਰੰਗ ਬਰੰਗੀ ਹੈ, ਇੱਥੇ ਨਾ ਸਾਰੇ ਤਰ੍ਹਾਂ ਦੇ ਰੰਗ ਨੇ, ਸਾਰੇ ਤਰ੍ਹਾਂ ਦੀ ਚੀਜ਼ਾਂ ਨੇਗੀਆਂ, ਤਾਂਹੀਓ ਇਸੇ ਕਰਕੇ ਦੁਨੀਆ ਰੰਗ ਬਰੰਗੀ ਹੈ। ਇਹੋ ਜਿਹੇ ਬੰਦੇ ਵੀ ਜੇ ਮਾੜੇ ਬੰਦੇ ਨਾ ਹੋਣ, ਚੰਗੇ ਬੰਦਿਆਂ ਦਾ ਕਿਵੇਂ ਪਤਾ ਲੱਗੇ ਵੀ ਚੰਗੇ ਬੰਦੇ ਵੀ ਦੁਨੀਆ 'ਤੇ ਹੁੰਦੇ ਨੇ? ਜੇ ਸਾਰੇ ਚੰਗੇ ਚੰਗੇ ਹੁੰਦੇ ਫਿਰ ਵੀ ਕੀ ਦੁਨੀਆ ਹੋਣੀ ਸੀ, ਫਿਰ ਚੰਗੇ ਦਾ ਥੋੜ੍ਹੀ ਪਤਾ ਲੱਗਣਾ ਸੀ। ਦੂਜਾ, ਆਪਾਂ ਇੱਥੇ ਬੈਠੇ ਫਿਕਰ ਜਿਹਾ ਕਰੀ ਜਾਂਦੇ ਹੁੰਦੇ ਹਾਂ, ਐਂ ਜੇ ਕਰੀ ਜਾਂਦੇ ਹੁੰਦੇ ਹਾਂ। ਦੇਖ ਲਓ ਹੁਣ ਲੜਾਈ ਜਿਹੀ ਲੱਗੀ ਹੋਈ ਆ, ਕਿੰਨੇ ਲੋਕ ਘਰੋਂ ਬੇਘਰ ਹੋ ਗਏ, ਆਪਾਂ ਤੇ ਚੀਜ਼ਾਂ ਨੂੰ ਰੋਈ ਜਾਂਦੇ ਹੁੰਦੇ ਹਾਂ। ਇਸ ਕਰਕੇ ਜਿਹੜੇ ਆ ਢਾਈ ਦਿਨ ਹੈਗੇ ਨੇ, ਇਹਨਾਂ ਨੂੰ ਖੁਸ਼ ਕੱਢ ਲਓ ਜ਼ਿੰਦਗੀ 'ਚ, ਖੁਸ਼ ਰਿਹਾ ਕਰੋ ਜਿੰਨੇ ਕੁ ਵੀ ਦਿਨ ਹੈਗੇ ਨੇ। ਸੋ ਮੇਰੀਆਂ ਸਭ ਨਾਲ ਦੁਆਵਾਂ ਨੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਦੂਸਰੀ ਗੱਲ ਇਹ ਹੈ ਕਿ ਚੈਨਲ ਨਾਲ ਜੁੜ ਜਾਓ, ਹੋਰਾਂ ਵੀ ਯਾਰਾਂ ਮਿੱਤਰਾਂ ਨੂੰ ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ ਭੇਜੋ, ਤਾਂ ਕਿ ਆਪਣੇ ਚੈਨਲ 'ਤੇ ਹੋਰ ਵੱਧ ਤੋਂ ਵੱਧ ਲੋਕੀ ਜੁੜਨ, ਹੋਰ ਆਪਣਾ ਪਰਿਵਾਰ ਵੱਡਾ ਹੋਵੇ। ਸਤਿ ਸ੍ਰੀ ਅਕਾਲ ਜੀ।